ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ ਹੋ ਤੁਸੀਂ ਸਾਰੇ? ਤੇ ਜਾਨਵਰ ਪੰਛੀ ਸੈੱਟ ਹੋਣਗੇ ਵੀ ਸਾਰਿਆਂ ਦੇ। ਤੇ ਅੱਜ ਫੇਰ ਸਕੂਲ ਦੀ ਵਰਦੀ 'ਚ ਫਿਰਦੇ ਆ, ਪੇਪਰ ਦੇ ਕੇ ਆਏ ਸੀ ਹਨਾ ਅੱਜ, ਤੇ ਪੇਪਰ ਹੋ ਗਿਆ ਆਪਣਾ ਟੋਪੋ ਟੌਪ, ਠੀਕ ਹੈ। ਤੇ ਮੌਸਮ ਬਹੁਤ ਸੋਹਣਾ ਅੱਜ ਹਨਾ, ਦੇਖੋ ਧੁੱਪ ਨਿਕਲੀ ਆ ਸਾਰੇ ਪਾਸਿਓਂ ਤੇ ਕੋਈ ਬੱਦਲ ਬੁੱਦਲ ਨਹੀਂ ਹੈਗਾ ਨਾ, ਦੇਖੋ ਧੁੱਪ ਵਧੀਆ। ਤੇ ਚਲੋ ਬਾਬਾ ਖੋਲੀਏ ਖੁੰਡਾ। ਅੱਜ ਇਹਨਾਂ ਨੂੰ ਸਾਰਿਆਂ ਨੂੰ ਧੁੱਪ ਲਵਾਉਣੇ ਆ, ਸਾਰੇ ਕਬੂਤਰਾਂ ਨੂੰ ਜਿੰਨੇ ਵੀ ਨੇ, ਠੀਕ ਹੈ, A to Z। ਬਾਕੀ ਆਂਡੇ ਵਾਲਿਆਂ ਨੂੰ ਵੀ ਅੱਜ ਬਾਹਰ ਹੀ ਕੱਢਾਂਗੇ। ਤੇ ਦਾਣੇ ਖਾਧੇ ਨਹੀਂ, ਆ ਦੇਖੋ ਕਿਹਾ ਸੀ ਨਾ ਦਾਣੇ, ਫਿਰ ਬਿੱਠਾਂ ਜਿਹੀਆਂ ਕਰਤੀ ਇਹਨਾਂ ਨੇ। ਆਹ ਪਤਾ ਨਹੀਂ ਗਿੱਲੀਆਂ ਗਿੱਲੀਆਂ ਜਿਹੀਆਂ ਕਿਹੜਾ ਮਾਰਦਾ ਯਾਰ ਬਿੱਠਾਂ ਜਿਹੀਆਂ, ਅੱਡੇ ਬਿੱਠਾਂ ਨੇ ਇਹਨਾਂ ਦੀਆਂ, ਪਤਾ ਨਹੀਂ ਕੀ ਕਿਹੜਾ ਮਾਰਦਾ, ਹਰੀਆਂ ਜਿਹੀਆਂ ਮਾਰੀ ਜਾਂਦਾ ਗਾ। ਇਹ ਦੇਖਣਾ ਪਊ ਕਬੂਤਰ ਕਿਹੜਾ ਹੈ ਹਨਾ। ਤੇ ਚਲੋ ਆਪਾਂ ਕੱਢਦੇ ਹੁਣ, ਲਵਾਉਣਾ ਧੁੱਪ ਧੱਪ ਤੇ ਤੁਹਾਨੂੰ ਮੈਂ ਦਿਖਾਉਣਾ। ਆਹ ਟੋਕਰੀਆਂ ਜਿਹੀਆਂ ਕਰ ਰੱਖੀਆਂ ਨੇ ਕਾਇਮ, ਇੱਕ ਆਹ ਟੋਕਰੀ ਹੈਗੀ ਘਰ ਵਾਲੀ, ਠੀਕ ਹੈ। ਤੇ ਉਧਰ ਆਪਣਾ ਜਾਲ ਹੈਗਾ ਛੋਟਾ, ਠੀਕ ਹੈ। ਤੇ ਪਹਿਲਾਂ ਆਪਾਂ ਜੋੜੀ ਲੈ ਕੇ ਚੱਲਦੇ ਆਂ ਬਾਬਿਓ ਇਹਨਾਂ ਦੀ, ਰੱਤਿਆਂ ਦੀ। ਆ ਜਾ ਓਏ ਰੱਤਿਆ, ਓਏ ਆ ਜਾ। ਤੇ ਇੱਕ ਆਹ ਚੱਕ ਲਈਏ ਬਈ, ਆਹ ਇਹ ਦੀ ਆ ਸੀ, ਠੀਕ ਹੈ। ਇਹ ਦੋਏ ਇੱਕ ਜੋੜੀ ਚੱਕ ਲਈ, ਇਹਨੂੰ ਛੱਡ ਕੇ ਆਈਏ। ਤਾਂ ਲਓ ਜੀ ਬਾਬੇ, ਛੱਡੀਏ ਇਹਨਾਂ ਨੂੰ। ਇਹਨਾਂ ਨੂੰ ਕਿੱਧਰ ਛੱਡੀਏ? ਇਹਨਾਂ ਨੂੰ ਇੱਧਰ ਹੀ ਛੱਡ ਦਿੰਦੇ ਚੱਲ ਹਨਾ। ਲਓ ਬਾਬੇ, ਇੱਕ ਛੱਡਤਾ ਤੇ ਚੱਕ ਕੇ ਪਿੰਜਰਾ ਆ ਤੇ ਦੂਜਾ ਵੀ ਛੱਡ ਦਈਏ। ਲਓ ਬਾਬਿਓ, ਆ ਛੱਡ ਤੇ ਜਾਣ ਪੱਤੇ ਹੋਰ ਲਿਆਉਣੇ ਆ। ਤੇ ਹੁਣ ਲੈ ਕੇ ਚੱਲਦੇ ਆ ਪੱਠਿਆਂ ਪੱਠੇ। ਆਹਾ ਆ ਜਾ ਓਏ, ਦੇਖੋ ਗਰਮ ਵਾਲੇ ਨੇ ਇਹ, ਹੱਥ ਨਹੀਂ ਲਾਉਂਦੇ। ਜਦੋਂ ਇਹ ਕਢਾਏ ਸੀ ਨਾ ਬਈ, ਇਹ ਖੜ ਜਾ ਖੜ ਜਾ, ਇਹ ਮੈਨੂੰ ਲੱਗਦਾ ਆਪਾਂ ਨੇ ਕਢਵਾਏ ਸੀ, ਇਹ ਇੱਥੇ ਜੇ ਕਢਾਏ ਸੀ ਆ ਕੁੰਡੀ ਦੀ ਥਾਂ ਤੇ। ਹਾਂ, ਇਹਨਾਂ ਦੇ ਜੋ ਨਿੱਕੇ ਨਿੱਕੇ ਹੁੰਦੇ ਸੀ ਐ ਉੱਫਲਦੇ ਹੁੰਦੇ ਸੀਗੇ, ਮਤਲਬ ਵੀ ਇਹ ਗਰਮ ਨੇ ਹਨਾ, ਤਾਂ ਕਰਕੇ ਤਾਂ ਇਹ ਕਹਿਣੇ ਇਹਨਾਂ ਨੂੰ ਗਰਮ। ਆ ਜਾ ਕਬੂਤਰੀ ਏ ਪੱਠੀ ਆ, ਦੇਖੋ ਜਮੀ ਹੱਥ ਲਵਾ ਕੇ ਨਹੀਂ ਰਾਜੀ ਹੈਗੇ। ਮਸਾਂ ਫੜਿਆ ਬਈ, ਮਸਾਂ ਮਸਾਂ ਹੀ ਫੜੀ ਆ। ਟਿੱਡੀ ਜੀ ਤਾਂ ਬਹੁਤ ਖਰਾਬ ਹੈ ਚਿੜੀ ਜੀ, ਠੀਕ ਆ। ਤੇ ਇਹਨਾਂ ਨੂੰ ਵੀ ਕੱਢੀਏ। ਲਓ ਬਾਬਿਓ, ਚਿੜੀ ਛੱਡਤੀ ਅੰਦਰ ਤੇ ਇਹਨੂੰ ਵੀ ਛੱਡ ਦਈਏ ਪੱਠੇ ਨੂੰ। ਉਹ ਦੇਖੀ ਹੁਣ ਕਿਤੇ ਬਾਹਰ ਨਿਕਲੇ। ਲਓ ਜੀ, ਤੇ ਆਹ ਲਾ ਦਈਏ ਆਪਾਂ। ਲਓ ਬਾਬਿਓ, ਇਹ ਵੀ ਛੱਡ ਤੇ, ਤੇ ਉਹ ਚਿੱਟੀਆਂ ਵਾਲੀ ਵੀ ਛੱਡਤੀ ਆ ਜਾਲ 'ਚ, ਠੀਕ ਹੈ। ਤੇ ਜੀ ਬਾਬਿਓ, ਆਹ ਹੁਣ ਬਾਹਰ ਕੱਢਤੇ ਕਿਉਂਕਿ ਇਹ ਕਿਹੜਾ ਉੱਡਣਗੇ ਹਨਾ। ਤੇ ਆਹ ਜਾਲ ਚ ਪਾ ਰੱਖੇ ਨੇ ਜਿਹੜੇ ਉੱਡਣ ਵਾਲੇ ਨੇ, ਤੇ ਪੱਠਾ ਕੱਢਤਾ ਨਵਾਂ, ਠੀਕ ਹੈ, ਚਿੱਟੀਆਂ ਵਾਲਾ ਉਹੀ। ਤੇ ਹੁਣ ਆਹ ਜੋੜੀ ਨੂੰ ਕੱਢਦੇ ਆ ਬਾਹਰ। ਧੁੱਪ ਨਹੀਂ ਲਵਾਈ, ਬਹੁਤ ਚਿਰ ਹੋ ਗਿਆ ਨਾ। ਜਦੋਂ ਦੇਖ ਲਾ ਆਹੀ ਬੈਠੇ ਹੁੰਦੇ ਵਿਚਾਰੀ ਕਬੂਤਰੀ ਆਂਡਿਆਂ ਦੇ ਆਹੀ। ਆਹ ਰੱਤਾ ਜਿਹਾ ਤਾਂ ਕਦੇ ਨਹੀਂ ਦੇਖਿਆ ਹੈਗਾ। ਚਲੋ ਬਾਬੇ, ਇਹਨੂੰ ਕੱਢੀਏ ਪਹਿਲਾਂ। ਤੇ ਲਓ ਜੀ ਬਾਬੇ, ਛੱਡਤੀ ਜੋੜੀ ਇਹ ਰੱਤੇ ਤੇ ਚਿੱਟੀ ਵਾਲੀ। ਤੇ ਇੱਧਰੋਂ ਵੀ ਇਹਨਾਂ ਨੂੰ ਇੱਧਰ ਡੱਕਰੀਏ। ਚਲੋ ਇੱਧਰ। ਤਾਂ ਲਓ ਜੀ ਬਾਬਿਓ, ਦੇਖੋ ਕਹਿੰਦੇ ਸੋਹਣੇ ਕਿੰਨੇ ਲੱਗਦੇ। ਅੱਜ ਇਹਨੂੰ ਪਰਾਂ ਕਰੀਏ, ਹਟ ਜਾ। ਤਾਂ ਲਓ ਬਾਬਿਓ, ਹੁਣ ਦੇਖੋ ਬਾਹਲੇ ਸੋਹਣੇ ਲੱਗੀ ਜਾਂਦੇ, ਨਜ਼ਰ ਨਾ ਲੱਗ ਜੇ ਕਿਤੇ ਜੀ ਮੁੰਡਿਆਂ ਨੂੰ। ਹੈਂ, ਆ ਵੀ ਕੱਢਤੇ ਜੋੜੀ ਰੱਤਿਆਂ ਦੀ। ਦੇਖੋ ਜੀ ਬਾਬੇ, ਉਹ ਪਰਲੇ ਕਬੂਤਰ ਖੁੱਡੇ 'ਚ ਆਂਡਿਆਂ ਦੇ ਕੋਈ ਹੈ ਨਹੀਂਗਾ। ਤੇ ਕਿਹੜੀ ਛੱਡ ਕਬੂਤਰ ਛੱਡੀ, ਕਬੂਤਰ ਛੱਡੀਏ ਅੰਦਰ। ਕਬੂਤਰੀ ਉਹ ਬੈਠੂਗੀ, ਕਬੂਤਰ ਤਾਂ ਕਿਹੜਾ ਬੈਠੂਗਾ। ਚਲੋ ਕਬੂਤਰ ਛੱਡਦੇ ਆ। ਪੱਠਾ ਜਿਹਾ ਨਾ ਡਬਾ ਦੀ। ਓਏ ਆ ਜਾ, ਆ ਜਾ, ਆ ਗਿਆ। ਉਹ ਤੇਰੀ ਨੀਚੋਂ ਵੀ ਖੁੱਲਾ ਬਾਬੇ, ਉਹ ਨੀਚੋਂ ਗੇਟ ਜਦੋਂ ਖੁੱਲਾ ਦੀ ਬਚ ਗਿਆ ਉਹ ਕਬੂਤਰ ਆਏ ਕੁੱਤੇ ਦੇ ਲਪੇਟ ਚ ਆ ਜਾਂਦਾ ਕੱਲ ਰਾਤ ਨੂੰ। ਬਾਇਆ ਯਾਰ ਸ਼ੇਰਾ, ਠੀਕ ਆ, ਚੁੱਪ ਚਾਪ ਕਰਕੇ ਆਂਡਿਆਂ ਤੇ ਕੈਰੀ ਕਰਕੇ ਨਾ ਹੈ ਤੇਰੇ ਵਾਲੀ ਕਬੂਤਰੀ ਨੂੰ ਗਰਮੀ ਸੇਕਣ ਦੇ। ਊਂ ਤਾਂ ਬਾਬੂ ਧੁੱਪ ਸੇਕੀ ਜਾਂਦੇ ਨੇ ਵਧੀਆ ਹਨਾ, ਇਹ ਫੇਰ ਇੱਧਰ ਆ ਜਾਂਦੇ ਨੇਗੇ। ਕਾਲਾ ਚੀਨਾ ਬੈਠਾ ਹੈਗਾ ਕਬੂਤਰ ਚਿੱਟੀਆਂ ਵਾਲੀ ਦਾ। ਜੀ ਬਾਬੇ, ਉਹ ਕਬੂਤਰਾਂ ਨੂੰ ਕਰਦੇ ਆ ਅੰਦਰ ਬਸ, ਬਹੁਤ ਚਿਰ ਹੋ ਗਿਆ ਨਾ ਫਿਰਦਿਆਂ ਨੂੰ ਧੁੱਪੇ। ਤੇ ਆਪਦਾ ਆਂਡੇ ਉਂਡੇ ਤਿਆਰੀ ਕਰਨਗੇ ਸਾਰੇ, ਕਰਦੇ ਅੰਦਰ, ਫਿਰ ਕਰਦੇ ਆ ਸ਼ੇਅਰ। ਵੀ ਅੰਦਰ ਕਰਦੇ ਸੀਗੇ, ਆ ਪੱਠਾ ਜਿਹਾ ਉੱਡ ਗਿਆ ਯਾਰ। ਠੀਕ ਹੈ, ਚਲੋ ਹੁਣ ਇਹਨੂੰ ਡਿੱਕਣਾ ਪਊਗਾ ਥੱਲੇ ਤੇ ਜਾ ਕੇ ਹੁਣ ਆਪਾਂ ravi ਲਵੇ, ਠੀਕ ਆ, ਪਿੰਡ ਵਾਲੇ ਲਵੇ, ਫੇਰ ਚੱਲਦੇ ਆ। ਬਾਬੇ ਉਹ ਨੀਚੇ ਉਤਰਦਾ ਸੀ ਬਈ ਪੱਠਾ ਜਿਹਾ, ਉਹ ਉੱਡ ਗਿਆ ਆ ਫਿਰਦਾ।
ਠੀਕ ਹੈ। ਅੱਜ ਕਿਵੇਂ ਉੱਡ ਗਿਆ ਯਾਰ? ਬੰਦ ਕਰਿਆ ਹੋਇਆ ਸੀ ਚੰਗਾ ਭਲਾ, ਗਲਤ ਉੱਡ ਗਿਆ। ਇਹ ਬਾਬਿਓ ਸਾਰੇ ਕਬੂਤਰ ਅੰਦਰ ਹੋ ਗਏ ਹੁਣ, ਠੀਕ ਹੈ। ਪਰਲੇ ਉਰਲੇ ਸਾਰੇ ਕਬੂਤਰ ਅੰਦਰ ਹੋ ਗਏ ਤੇ ਦਾਣੇ ਦੂਣੇ ਪਏ ਨੇ ਇਹਨਾਂ ਵਾਲੇ ਹਨਾ। ਤੇ ਹੁਣ ਭੁੱਖ ਬਹੁਤ ਘੱਟ ਲੱਗਣ ਲੱਗ ਗਈ, ਪਤਾ ਨਹੀਂ ਬਾਜਰੇ ਕਰਕੇ ਹਨਾ ਬਾਈ, ਕਿਉਂਕਿ ਬਾਜਰਾ ਜ਼ਿਆਦੇ ਪਾਉਣੇ ਆ ਨਾ ਆਪਾਂ, ਉਹ ਛੋਟਾ ਚੁੱਕਦੇ ਚੁੱਕਦੇ ਪਤਾ ਨਹੀਂ ਥੱਕ ਜਾਂਦੇ ਨੇ ਇਹ। ਉਹ ਬਰੀਕ ਦਾਣਾ ਹੁੰਦਾ ਹਨਾ, ਪਤਾ ਨਹੀਂ ਕੀ ਚੱਕਰ ਪੈ ਗਿਆ। ਤੇ ਬਾਕੀ ਦੇਖਦੇ ਹਾਂ ਨਾ ਕੋਈ ਭੁੱਖ ਦੀ ਦਵਾਈ, ਬਾਕੀ ਹੁਣ ਦੇਖਦੇ ਆ ਕਬੂਤਰਾਂ ਨੂੰ ਮਤਲਬ ਗੜਬੜ ਕੀ ਹੈ। ਚਲੋ ਬਾਬੇ ਪਾਓ ਉਹਲੇ, ਚੱਲਦੇ ਹਾਂ ਆਪਾਂ ravi ਲਵੇ ਪਿੰਡ, ਮਾਰ ਕੇ ਆਉਣਾ ਗੇੜਾ ਉਹਨਾਂ ਦੇ ਕਬੂਤਰ ਪਤਾ ਦੇਖ ਕੇ ਆਈਏ। ਉਹ ਪਹੁੰਚ ਗਏ ਫਿਰ ਇਹਦੇ ravi ਲਵੇ। ਲਓ ਜੀ ਬਾਬੇ, ਪਕੌੜਾ ਟਾਈਮ ਚੱਲੀ ਜਾਂਦਾ, ਜੋੜੀ ਲਾਤੀ ਅੱਜ। ਠੀਕ ਆ ਬਈ।
ਜਾਂ ਜਿਹੜਾ ਆਪਣਾ ਮੂੰਹ ਜਾਂ ਉਹਦੇ ਨਾਲ ਲਵਾ।
ਮੋਜਾ ਹੋਈ ਇਹ ਲੱਗ ਗਿਆ ਜੋੜਾ ਹੈ ਕਹਿੰਦੇ ਪੱਕਾ। ਕਿਹੜਾ ਇਹ ਸ਼ਾਹ ਅੱਖਾ, ਸ਼ਾਹ ਕੀ ਕਬੂਤਰੀ ਚਿੱਟਾ ਖੱਟੀਆਂ ਦਾ ਕਬੂਤਰ ਹੈਗਾ, ਦੇਖ ਲਓ ਬਾਬਿਓ। ਤੇ ਉਧਰ ਰੱਤਾ ਜਿਹਾ ਕਬੂਤਰ, ਚਿੱਟੀਆਂ ਦੀ ਕਬੂਤਰੀ। ਹੋਰ ਕਰ। ਤਾਂ ਚਲੋ ਬਾਬੂ ਵੀ ravi ਕੇ ਘਰੇ ਵੀ ਜਾ ਆਇਆ ਹਨਾ, ਤੇ ਬਾਕੀ ਹਨਾ ਆ ਗਏ ਉੱਥੋਂ ਤੇ ਉਹਨਾਂ ਦੇ ਕਬੂਤਰ ਕਬਾਤਰ ਦੇਖਿਆ, ਜੋੜੀ ਲਾ ਤੇ ਉਹਨਾਂ ਨੇ ਹਨਾ। ਤੇ ਸੱਚ ਹਾਂ, ਜਿਹੜੇ ਆਹ ਬਾਜੀ ਵਾਲੇ ਛੱਡਣੇ ਸੀਗੇ ਹਨਾ, ਮਤਲਬ ਜਿਹੜੀ ਬਾਜੀ ਵਾਸਤੇ ਤਿਆਰ ਕਰਨੇ ਸੀ ਜਾਨਵਰ, ਉਹ ਜਾਨਵਰ ਦਿਖਾਉਣੇ ਰਹਿ ਗਏ। ਉਹਨਾਂ ਦੀ ਆਪਾਂ ਰੀਲਾਂ ਬਣਾ ਕੇ ਲੈ ਕੇ ਆਇਆ ਹਨਾ, ਉਹਨਾਂ ਦੀ ਰੀਲਾਂ ਬਣਾ ਕੇ ਲੈ ਕੇ ਆਇਆ, ਉਹ ਮੈਂ ਐਂ ਸ਼ੋਅ ਕਰ ਦੂੰਗਾ, ਉਦੋਂ ਦੇਖ ਲਿਓ। ਉਹ ਕਬੂਤਰ ਨੇ, ਠੀਕ ਹੈ। ਪੱਠੀਆਂ ਪੱਠੇ, ਪੱਠੀਆਂ ਜ਼ਿਆਦਾ ਨੇ, ਪੱਠੇ ਦੋ ਤਿੰਨ ਕੁ ਨੇ ਸ਼ਾਇਦ ਹਨਾ, ਤੇ ਦੇਖ ਲਿਓ। ਚਲੋ ਬਾਬਿਓ ਕਰ ਦਿੰਦੇ ਹਾਂ ਵਲੋਗ ਐਂਡ, ਮਿਲਦੇ ਹਾਂ ਕਿਸੇ ਨਵੇਂ ਵਲੋਗ ਦੇ ਨਾਲ, ਬਾਏ ਬਾਏ। ਤੇ ਕੱਲ੍ਹ ਵੀ ਆ ਜਾਂਗੇ ਇਸੇ ਟਾਈਮ, ਜਿਵੇਂ ਅੱਜ ਬਣਾਇਆ ਸੀ ਵਲੋਗ 12 ਕੁ ਵਜੇ ਹਨਾ, ਕੱਲ੍ਹ ਵੀ ਇਸ ਟਾਈਮ ਆ ਜਾਂ, ਕੱਲ੍ਹ ਪੇਪਰ ਆ ਜਾਂ ਕਰਕੇ 3 ਕੁ ਘੰਟੇ ਦਾ। ਚਲੋ ਮਿਲਦੇ ਹਾਂ ਕਿਸੇ ਨਵੇਂ ਵਲੋਗ ਦੇ ਨਾਲ, ਬਾਏ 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 ਬਾਏ।